ਰੇਡੀਓ FM ਤੇ ਜੀ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਜੀ ਆਇਆਂ ਨੂੰ, welcome. ਮੈਂ ਤੁਹਾਡਾ ਹੋਸਟ ਜਗਦੀਪ ਸਿੰਘ ਰੰਧਾਵਾ। ਅੱਜ ਆਪਣਾ 13 ਅਕਤੂਬਰ ਵਰ੍ਹਾ 2025 ਹੈ ਜੀ। ਅੱਜ ਜਿਹੜੇ ਵਿਸ਼ੇ ਤੇ ਗੱਲ ਕਰਨੀ, ਅੱਜ thanks giving ਡੇ ਹੈ। ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਸਰਕਾਰੀ ਛੁੱਟੀ ਹੈ, ਧੰਨਵਾਦ ਕਰਨ ਵਾਲਿਆਂ ਦਾ ਦਿਨ ਅੱਜ। ਵੀ ਕਦੇ ਵੀ ਜ਼ਿੰਦਗੀ 'ਚ ਅਕਿਰਤ ਘਣ ਨਹੀਂ ਬਣਨਾ ਚਾਹੀਦਾ। ਇਹ ਸ਼ਬਦ ਹੀ ਇਹੋ ਜਿਹਾ, ਕਿਰਤ ਘਣ ਉਹ ਹੁੰਦਾ ਜਿਹੜਾ ਕਿਸੇ ਦਾ ਕਰਿਆ ਹੀ ਭੁੱਲਦਾ। ਤੁਹਾਡੇ ਜ਼ਿੰਦਗੀ 'ਚ ਜਿੰਨੇ ਮਰਜ਼ੀ ਵਖਰੇਵੇਂ ਹੋਣ, ਜਿੰਨੀ ਮਰਜ਼ੀ ਮੁਸ਼ਕਲ ਹੋਵੇ, ਪਰ ਜਿਹੜਾ ਬੰਦਾ ਤੁਹਾਡੇ ਮੁਸ਼ਕਲ ਟਾਈਮ ਦੇ ਵਿੱਚ ਤੁਹਾਡੇ ਨਾਲ ਜ਼ਿੰਦਗੀ ਦੇ ਵਿੱਚ ਖੜ੍ਹਿਆ ਸੀ, ਉਹ ਤੁਹਾਡਾ ਚਾਹੇ ਯਾਰ ਦੋਸਤ ਆ, ਉਹ ਚਾਹੇ ਰਿਸ਼ਤੇਦਾਰ ਆ, ਉਹ ਚਾਹੇ ਨਾਲ ਕੰਮ ਕਰਨ ਵਾਲਾ, ਚਾਹੇ ਕੋਈ ਤੁਹਾਡਾ ਆਂਢੀ ਗੁਆਂਢੀ ਹੈ, ਕੋਈ ਵੀ ਹੋਵੇ, ਕਿਸੇ ਵੀ ਤਰ੍ਹਾਂ ਦੀ ਮਦਦ ਕੀਤੀ ਹੋਵੇ ਬੰਦੇ ਨੇ, ਕੋਈ ਪੈਸੇ ਦਾ ਲੈਣ ਦੇਣ ਹੋਵੇ, ਹੋਰ ਤੁਹਾਡਾ ਕੰਮ ਸਾਰਿਆ ਹੋਵੇ, ਕਿਸੇ ਵੀ ਤਰ੍ਹਾਂ ਦਾ ਤੁਹਾਡਾ ਮੁਸ਼ਕਲ ਦੇ ਵਿੱਚ, ਉਹਦਾ ਕਰਿਆ ਨਾ ਭੁੱਲੋ। ਉਹਨੂੰ thanks ਲਾਜ਼ਮੀ ਕਰਨਾ ਬਣਦਾ। ਕਿਸੇ ਦੀ ਵਜ੍ਹਾ ਨਾਲ ਤੁਹਾਨੂੰ ਜੋਬ ਮਿਲੀ ਹੋਵੇ, ਖਾਸ ਕਰਕੇ ਉਹਨਾਂ ਨੂੰ ਜਿਹਨੇ ਰੋਜੀ ਰੋਟੀ ਹੈ। ਬਹੁਤ ਆਪਣੇ ਬੰਦੇ ਆ ਕੰਮ ਲੈ ਕੇ, ਇੰਨਾ ਕੰਮ ਲੋਕਾਂ ਦਾ ਖਰਾਬ ਹੋ ਚੁੱਕਿਆ ਅੱਜ ਕੱਲ੍ਹ, ਬੰਦਾ ਕੋਲੋਂ ਉੱਠਣ ਨਹੀਂ ਦਿੰਦੇ। ਗਰੁੱਪਾਂ ਦੇ ਗਰੁੱਪ ਇਸ ਵੱਲ ਨੂੰ ਭੱਜ ਲਏ ਵੀ ਬਸ ਕੰਮ ਲਿਆ ਤੇ ਕੰਮ ਲੈ ਕੇ ਆਪਣੇ ਆਪਣੇ ਰਾਹ ਤੁਰ ਪਏ। ਕੋਈ ਕਿਸੇ ਨੂੰ ਕਰਿਆ ਯਾਦ ਨਹੀਂ ਰੱਖਦਾ, ਭੁੱਲ ਜਾਂਦੇ ਆ। ਇਸ ਕਰਕੇ ਸਪੈਸ਼ਲ ਦਿਨ ਅੱਜ ਦੀ ਛੁੱਟੀ ਹੈ, ਸਾਰੇ ਆਪਣੇ ਘਰਾਂ ਦੇ ਵਿੱਚ ਆਰਾਮ ਕਰਦੇ ਹੋਣਗੇ। ਤੇ ਟਰਕੀ ਬਹੁਤ ਮਸ਼ਹੂਰ ਆ, ਅੱਜ ਦੇ ਦਿਨ ਦੇ ਵਿੱਚ ਲੋਕ ਟਰਕੀ ਬਣਾ ਕੇ ਖਾਂਦੇ ਆ, ਮਤਲਬ ਫੰਕਸ਼ਨ ਕਰਦੇ ਆ, ਸਾਰਾ ਕੁਛ ਆ ਤੇ ਖੁਸ਼ ਹੁੰਦੇ ਆ ਲੋਕ ਬਹੁਤ ਜ਼ਿਆਦਾ। ਪਰ ਆਪਾਂ ਸਾਰਿਆਂ ਨੂੰ ਇਹੀ ਕਹਿੰਦੇ ਆ, ਮੇਰੀ ਵੀ ਜ਼ਿੰਦਗੀ ਦੇ ਵਿੱਚ ਬਹੁਤ ਇਹੋ ਜਿਹੇ ਮੌਕੇ ਮਿਲੇ, ਬਹੁਤ ਇਹੋ ਜਿਹੇ ਬੰਦੇ ਹੋਣਗੇ, ਰਿਸ਼ਤੇਦਾਰ ਹੋਣਗੇ, ਯਾਰ ਦੋਸਤ, ਜਿਨ੍ਹਾਂ ਨਾਲ ਅੱਜ ਮੈਂ ਸ਼ਾਇਦ ਕਿਸੇ ਵਜ੍ਹਾ ਕਰਕੇ ਕੋਈ ਅਸੀਂ ਮਨ ਮੁਟਾਵ ਹੋਵੇ, ਸਾਡੇ ਵਿਚਾਰਾਂ ਦਾ ਵਖਰੇਵਾਂ ਹੋਵੇ, ਅਸੀਂ ਨਾ ਵਰਤਦੇ ਹੋਈਏ, ਪਰ ਮੇਰੇ ਹਮੇਸ਼ਾ ਯਾਦ ਰਹਿੰਦਾ ਵੀ ਉਹ ਬੰਦਾ ਮੇਰੇ ਉਹ ਟਾਈਮ ਕੰਮ ਆਇਆ ਸੀ, ਆਪਾਂ ਕਦੇ ਵੀ ਨਹੀਂ ਭੁੱਲਦੇ। ਜਦ ਰੇਡੀਓ ਤੇ ਵੀ ਬੋਲਣਾ ਸਿੱਖਿਆ ਸੀ, ਜਦ ਪਿਛਲੀ ਵਾਰ ਟਰੰਪ ਦੀ ਇਲੈਕਸ਼ਨ ਸੀਗੀ, ਆਹ ਨਹੀਂ ਪਿਛਲੀ, ਉਦੋਂ ਇੱਕ ਸਾਡੇ ਲੋਕਲ ਰੇਡੀਓ ਸਟੇਸ਼ਨ ਹੈ ਇੱਥੇ ਮੀਡੀਆ ਵੇਵ, ਉੱਥੇ ਮੈਂ ਬੋਲਣਾ ਸਿੱਖਿਆ ਸੀ, ਉਦੋਂ ਸਟਾਰਟ ਕੀਤਾ ਸੀ। ਬਹੁਤ ਲੋਕ ਕਹਿ ਦਿੰਦੇ ਆ ਜੀ ਬਹੁਤ ਸੌਖਾ ਹੈ, ਤੁਸੀਂ ਬੈਠੇ ਰੇਡੀਓ ਤੇ ਬੋਲੀ ਜਾਂਦੇ ਆ, ਤੁਸੀਂ ਕੀ ਕਰਦੇ ਆ? ਭਾਈ ਜੀ, ਬਾਅਦ 'ਚੋਂ ਸਾਰਾ ਕੁਛ ਹੀ ਸੌਖਾ ਲੱਗਣ ਲੱਗ ਜਾਂਦਾ। ਸਟਾਰਟਿੰਗ ਦੇ ਵਿੱਚ ਜਦੋਂ ਤੁਸੀਂ ਰੇਡੀਓ ਤੇ ਬੋਲਣਾ ਸਿੱਖਦੇ ਆ, ਲੱਤਾਂ ਕੰਬਦੀਆਂ, ਸਾਰਾ ਕੁਛ, ਕੀ ਗੱਲ ਕਰਨੀ ਹੈ, ਕਿਵੇਂ ਗੱਲ ਕਰਨੀ ਹੈ, ਸਬਜੈਕਟ ਕਿਵੇਂ ਤਿਆਰ ਕਰਨੇ ਆ, ਲਿਖਣਾ ਕਿਵੇਂ ਆ, ਬੋਲਣਾ ਕਿਵੇਂ ਆ, ਤੁਹਾਡਾ ਸਾਰਾ ਸਿਸਟਮ ਆਪਣੇ ਆਪ ਤੁਹਾਨੂੰ ਸਾਰਾ ਕੁਛ ਆ ਜਾਂਦਾ। ਅੱਜ ਜੇ ਗੱਲ ਕਰੀਏ, ਅੱਜ ਤਾਂ ਆਪਾਂ ਨੂੰ ਕੋਈ ਮੁਸ਼ਕਲ ਨਹੀਂ ਆਉਂਦੀ ਰੇਡੀਓ ਤੇ, ਚਾਹੇ ਘੰਟਾ ਘੰਟਾ ਬੋਲੀ ਜਾਈਏ, ਕਿਸੇ ਵੀ ਸਬਜੈਕਟ ਤੇ ਬੋਲ ਸਕਦੇ ਹਾਂ, ਨਿਊਜ਼ ਪੜ੍ਹਨੀਆਂ, ਵੀਡੀਓ ਬਣਾਉਣੀਆਂ, ਵੀਡੀਓ ਸਕਿੰਟਾਂ ਵਿੱਚ ਤਿਆਰ ਹੋ ਜਾਂਦੀਆਂ, ਕੋਈ ਵੀ ਵੱਡੀ ਡੀਲ ਨਹੀਂ। ਪਰ ਜਦ ਸਟਾਰਟਿੰਗ ਜਿਨ੍ਹਾਂ ਨੇ ਹੱਥ ਫੜਿਆ ਸੀ ਉਹ ਮੀਡੀਆ ਵੇਵ ਤੇ ਦੋ ਮੇਨ ਹੋਸਟ, ਉਹਨਾਂ ਨੇ ਆਪਾਂ ਨੂੰ ਬਹੁਤ ਕੁਛ ਸਿਖਾਇਆ, ਸਿੱਖਣ ਨੂੰ ਮਿਲਿਆ। ਕੋਈ 100 ਗੱਲਾਂ ਬਾਤਾਂ ਹੁਣ ਮੈਂ ਤੁਹਾਨੂੰ ਕਹਿੰਦਾ ਮਿਲ ਕੇ ਮਿਲੀਏ ਨਾ ਵਰਤੀਏ, ਪਰ ਹਮੇਸ਼ਾ ਆਪਾਂ ਯਾਦ ਕਰ ਦਿੰਦੇ ਹਾਂ। ਹੋਰ ਵੀ ਮੈਂ ਜ਼ਿੰਦਗੀ ਵਿੱਚ ਸਾਰਿਆਂ ਦਾ ਜਿਨ੍ਹਾਂ ਨੇ ਕਦੇ ਮੇਰੇ ਕੰਮ ਆਇਆ, ਚਾਹੇ ਪ੍ਰਾਪਰਟੀ ਨੂੰ ਲੈ ਕੇ ਕੰਮ ਆਇਆ, ਜਾਂ ਕਿਸੇ ਹੋਰ ਮਸਲੇ ਨੂੰ, ਪੈਸਿਆਂ ਨੂੰ ਲੈਣ ਦੇਣ ਦੇ ਵਿੱਚ ਕੰਮ ਆਇਆ, ਜ਼ਿੰਦਗੀ ਦੇ ਸ਼ੁਰੂਆਤ ਦੇ ਵਿੱਚ ਕਦੇ ਕੰਮ ਆਇਆ, ਤਾਂ ਹੈ ਤੁਹਾਡੇ ਬੱਚੇ ਹੋਣ, ਚਾਹੇ ਘਰ ਵਾਲੀ ਹੋਵੇ, ਕੋਈ ਵੀ ਹੋਵੇ, ਆਪਾਂ ਸਾਰਿਆਂ ਦਾ ਰੇਡੀਓ FM ਵੱਲੋਂ ਦਿਲੋਂ ਧੰਨਵਾਦ ਕਰਦੇ ਹਾਂ। ਤੇ ਸਾਰਿਆਂ ਨੂੰ ਮੈਂ ਇਹੀ ਅਪੀਲ ਕਰਦਾ ਬਾਈ ਜੀ, ਜਿਹੜਾ ਬੰਦਾ ਯਾਦ ਕਰੋ ਮੁਸ਼ਕਲ ਟਾਈਮ ਦੇ ਵਿੱਚ, ਖਾਸ ਕਰਕੇ ਬਾਹਰਲੀਆਂ ਕੰਟਰੀਆਂ ਵਾਲਿਆਂ ਨੂੰ, ਜਿਹੜਾ ਤੁਹਾਨੂੰ ਫਸਟ ਟਾਈਮ ਏਅਰਪੋਰਟ ਤੇ ਲੈਣ ਗਿਆ ਸੀਗਾ, ਫਸਟ ਟਾਈਮ ਜਿਹਨੇ ਤੁਹਾਨੂੰ ਪਹਿਲੀ ਜੌਬ ਲਵਾਈ, ਇਹ ਸਾਰੇ ਜਰੀਏ ਬਣੇ ਹੋਏ ਨੇ, ਬੰਦਾ ਕੱਖ ਵੀ ਨਹੀਂ। ਜੇ ਆਪਾਂ ਕਹੀਏ ਨਾ ਵੀ ਹਾਂ ਮੈਂ ਉਹ ਕਰਤਾ, ਉਹਨੇ ਉਹ ਕਰਤਾ, ਇਹ ਵਾਹਿਗੁਰੂ ਦੇ, ਭਗਵਾਨ ਦੇ, ਅੱਲਾ ਦੇ, ਗੋਡ ਦੇ ਸਾਰੇ ਜਰੀਏ ਬਣਾਏ ਹੋਏ ਨੇ ਇੱਕ ਦੂਜੇ ਦੀ ਮਦਦ ਕਰਨ ਲਈ। ਪਰ ਜਦ ਆਪਾਂ ਨਹੀਂ ਭੁੱਲ ਜਾਂਦੇ ਹਾਂ, ਆਪਾਂ ਕਿਸੇ ਦਾ ਸ਼ੁਕਰੀਆ ਅਦਾ ਨਹੀਂ ਕਰਦੇ ਹੈਗੇ, ਫਿਰ ਰੱਬ ਉਹਨੂੰ ਯਾਦ ਆਉਂਦਾ ਬਾਈ ਫਲਾਣੇ ਟਾਈਮ ਤੇਰੇ ਬੰਦਾ ਕੰਮ ਆਇਆ ਸੀ, ਤੂੰ ਭੁੱਲ ਗਿਆ। ਫਿਰ ਮੂਧੇ ਮੂੰਹ ਗਿਰਦੇ ਆ, ਫਿਰ ਹੰਕਾਰ, ਈਗੋ ਸਾਰੀਆਂ ਖਤਮ ਹੋ ਜਾਂਦੀਆਂ। ਬਹੁਤ ਬੰਦੇ ਮੈਂ ਦੇਖਦਾ, ਮਾੜਾ ਜਿਹਾ ਕੰਮ ਸੈੱਟ ਹੋਇਆ ਨਹੀਂ, ਮਾੜਾ ਜਿਹਾ ਲੋਟ ਆਇਆ ਨਹੀਂ, ਜਦੇ ਮੂੰਹ ਫੇਰ ਕੇ ਉੱਧਰ ਨੂੰ ਹੋ ਜਾਂਦੇ ਆ। ਸੋ ਆਪਣੇ ਚੰਗੇ ਦਿਨ ਯਾਦ ਰੱਖਣੇ ਆ ਤਾਂ ਮਾੜੇ ਦਿਨ ਵੀ ਯਾਦ ਰੱਖਣੇ ਆ। ਚੰਗੇ ਦਿਨ ਤਾਂ ਬਾਈ ਜੀ ਸਾਰਿਆਂ ਤੁਹਾਡੇ ਨੇੜੇ ਆ ਕੇ ਲੱਗ ਜਾਣਾ। ਜਦ ਵਧੀਆ ਦਿਨ ਨੇ, ਤੁਹਾਡੇ ਕੋਲ ਪੈਸਾ ਨੇ, ਵੱਡੀਆਂ ਗੱਡੀਆਂ ਨੇ, ਵੱਡੇ ਘਰ ਨੇ, ਵੱਡੇ ਕਾਰੋਬਾਰ ਨੇ, ਫੇਰ ਨਾ ਫਿਕਰ ਕਰੋ, ਫੇਰ ਤੁਹਾਨੂੰ ਕਿਸੇ ਨਾਲ ਬਣਾਉਣ ਦੀ ਲੋੜ ਨਹੀਂ ਹੈਗੀ। ਆਪਣੇ ਆਪ ਲੋਕਾਂ ਨੇ ਤੁਹਾਡੇ ਨੇੜੇ ਆ ਕੇ ਜਾਣਾ, ਤੁਹਾਡੇ ਨਾਲ ਫੋਟੋਆਂ ਵੀ ਖਿਚਾਉਣੀਆਂ, ਸਾਰਾ ਕੁਝ ਹੋਣਾ। ਪਰ ਦਿਨ ਉਹ ਯਾਦ ਰੱਖੋ ਜੋ ਤੁਸੀਂ ਸਰਵਾਈਵ ਕਰਦੇ ਸੀਗੇ, ਮਾੜੇ ਦਿਨ ਆਏ ਸੀਗੇ, ਮਾੜੇ ਦਿਨਾਂ ਦੇ ਵਿੱਚ ਤੁਹਾਡੇ ਨਾਲ ਕੌਣ ਖੜਿਆ ਸੀ, ਕਿਹਨੇ ਤੁਹਾਡਾ ਸਾਥ ਦਿੱਤਾ, ਉਹ ਕਦੇ ਨਾ ਭੁੱਲੋ, ਕਦੇ ਨਾ ਭੁੱਲੋ। ਔਰ ਮਾੜੇ ਦਿਨਾਂ ਵਿੱਚ ਜਿਹਨੇ ਤੁਹਾਨੂੰ ਪਾਇਆ, ਉਹਨੂੰ ਤਾਂ ਕਦੇ ਵੀ ਨਾ ਭੁੱਲਿਓ ਵੀ ਇਹਨੇ ਮੈਨੂੰ ਬੰਦੇ ਨੇ ਮਾੜੇ ਦਿਨਾਂ ਦੇ ਵਿੱਚ ਪਾਇਆ ਸੀਗਾ, ਔਰ ਜਿਹੜਾ ਨਾਲ ਖੜਿਆ ਸੀ ਉਹਨੂੰ ਵੀ ਨਾ ਭੁੱਲਿਓ। ਸੋ ਰੇਡੀਓ FM ਵੱਲੋਂ ਸਾਰਿਆਂ ਨੂੰ ਮੈਂ ਥੈਂਕਸਗਿਵਿੰਗ ਡੇ ਤੇ ਬਹੁਤ ਬਹੁਤ ਵਧਾਈਆਂ ਦਿੰਦਾ। ਔਰ ਹਮੇਸ਼ਾ ਆਪਣੇ ਤੁਸੀਂ ਮਨ ਦੇ ਵਿੱਚ ਨਾ ਅਗਲੇ ਨੂੰ ਫੋਨ ਲਾਓ, ਜੇ ਫੋਨ ਲਾ ਕੇ ਕਹਿ ਸਕਦੇ ਹੋ, ਬਾਈ ਜੀ ਕੋਈ ਨਹੀਂ, ਅੱਜ ਆਪਣਾ ਨਹੀਂ ਹੈਗੀ, ਆਪਣੇ ਵਿੱਚ ਫਰਕ ਆ, ਜਾਂ ਕੋਈ ਰਿਸ਼ਤੇਦਾਰ ਆ, ਕੋਈ ਯਾਰ ਦੋਸਤ ਆ, ਜਾਂ ਹਸਬੈਂਡ ਵਾਈਫ ਦਾ ਕੋਈ ਵੀ ਤੁਹਾਡਾ ਰੌਲਾ ਪੈ ਚੁੱਕਿਆ, ਕਿੰਨੇ ਪਰਿਵਾਰ ਇਸੇ ਕਰਕੇ ਟੁੱਟ ਗਏ ਥੋੜ੍ਹੀ ਥੋੜ੍ਹੀ ਗੱਲਾਂ ਤੇ, ਤਾਂ ਵੀ ਤੁਸੀਂ ਫੋਨ ਲਾ ਕੇ ਕਹਿ ਸਕਦੇ ਵੀ ਤੂੰ ਮੈਨੂੰ ਇੱਥੇ ਬੁਲਾਇਆ ਸੀਗਾ, ਤੂੰ ਚੰਗੀ ਸੀਗੀ, ਜਾਂ ਮੁੰਡਾ ਤੂੰ ਚੰਗਾ ਸੀ, ਤੇਰੀ ਵਜ੍ਹਾ ਕਰਕੇ ਅੱਜ ਮੈਂ ਕੈਨੇਡਾ 'ਚ ਬੈਠਾ, ਅਮਰੀਕਾ 'ਚ ਬੈਠਾ, ਆਸਟ੍ਰੇਲੀਆ 'ਚ ਬੈਠਾ, ਇੰਗਲੈਂਡ 'ਚ ਬੈਠਾ। ਪਲੀਜ਼ ਉਹਨਾਂ ਦਾ ਜ਼ਰੂਰ ਧੰਨਵਾਦ ਕਰਿਓ। ਧੰਨਵਾਦ ਕਰਨ ਵਾਲਾ ਦਾ ਦਿਨ ਆ, ਕਿਉਂਕਿ ਆਪਾਂ ਨੂੰ ਸਾਲ 'ਚ ਹਮੇਸ਼ਾ ਹੀ ਧਿਆਨ ਰੱਖਣਾ ਚਾਹੀਦਾ, ਯਾਦ ਰੱਖਣਾ ਚਾਹੀਦਾ, ਪਰ ਇੱਕ ਸਪੈਸ਼ਲ ਜਿਹੜਾ ਦਿਨ ਬਣਿਆ ਵਾ, ਇਸ ਦਿਨ ਤੇ ਤਾਂ ਖਾਸ ਕਰਕੇ ਜ਼ਰੂਰ ਯਾਦ ਰੱਖਣਾ ਚਾਹੀਦਾ, ਕਦੇ ਵੀ ਨਹੀਂ ਭੁੱਲਣਾ ਚਾਹੀਦਾ ਜਿਹੜਾ ਬੰਦਾ ਤੁਹਾਡੇ ਕਿਸੇ ਮਾੜੇ ਚੰਗੇ ਟਾਈਮ ਦੇ ਵਿੱਚ ਕੰਮ ਆਇਆ ਸੀ। ਸੋ ਰੇਡੀਓ FM ਵੱਲੋਂ ਸਾਰਿਆਂ ਨੂੰ ਇਹੀ ਅਪੀਲ ਆ ਤੇ ਇੱਕ ਵਾਰ ਫੇਰ ਥੈਂਕਸਗਿਵਿੰਗ ਡੇ ਤੇ ਸਾਰਿਆਂ ਨੂੰ ਮੇਰੇ ਵੱਲੋਂ, ਜਾਣੀ ਕਿ ਜਗਦੀਪ ਸਿੰਘ ਰੰਧਾਵਾ ਵੱਲੋਂ ਬਹੁਤ ਬਹੁਤ ਵਧਾਈਆਂ ਜੀ ਸਾਰਿਆਂ ਨੂੰ।